ਉਹ ਬ੍ਰਿਜ ਬਰੁੱਜ ਸਭ ਲੈ ਲਿਆ, ਰੋਡ ਸਾਰਾ ਹੀ ਬੰਦ ਹੋ ਗਿਆ ਜੀ, ਖਤਮ ਹੋ ਗਿਆ।
ਦੋਸਤੋ, ਜਿਹੜਾ ਬਾਊਪੁਰ ਜਦੀਦ ਨੂੰ ਰਸਤਾ ਜਾਂਦਾ ਵਾ, ਇੱਥੇ ਵੀ ਬਾਬਾ ਜੀ ਦਾ ਲੰਗਰ ਲੱਗਾ ਹੋਇਆ ਵਾ। ਮੋੜ ਦੇ ਜਿਹੜਾ ਮੋੜ ਮੁੜਦਾ ਵਾ ਰਸਤਾ।
ਉਹਦੇ ਆਸਰੇ ਹੀ ਆ ਬਸ। ਤੀਰ ਵਾਲੇ ਨੇ ਕੱਢਣੇ ਵੱਟ, ਤੀਰ ਵਾਲੇ ਨੇ।
ਆ ਪਾਟਿਆ ਬਾਈ।
ਤੇ ਉਹ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਬੰਨ੍ਹ ਬੰਨ੍ਹਣ ਡਏ ਆ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ।
ਪੱਠਾ ਜਾਣਾ ਲੈ ਜਾਓ। ਆਇਆ ਗੱਡੀ।
ਦੋਸਤੋ, ਆਪਾਂ ਬਾਊਪੁਰ ਵਾਲੀ ਸਾਈਡ ਪਹੁੰਚ ਗਏ ਆਂ। 3-4 ਦਿਨ ਪਹਿਲਾਂ ਆਪਾਂ ਇੱਧਰਲੀ ਸਾਈਡ ਆਏ ਸੀਗੇ ਤੇ ਹੁਣ ਪਹਿਲਾਂ ਨਾਲੋਂ ਬੰਨ੍ਹ ਪੱਕਾ ਕਰ ਦਿੱਤਾ ਵਾ ਕਾਫੀ, ਤੇ ਹਜੇ ਵੀ ਸੇਵਾ ਚੱਲਦੀ ਪਈ ਆ ਤੇ ਟਰਾਲੀਆਂ ਭਰ ਭਰ ਕੇ ਆਂਦੀਆਂ ਪਈਆਂ ਮਿੱਟੀ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ ਬਾਬੇ ਸਰਹਾਲੀ ਵਾਲੇ, ਬਾਬਾ ਤਾਰਾ ਹੂੰ, ਬਾਬਾ ਚਰਨ ਸਿੰਘ, ਹੁਣ ਮੌਜੂਦਾ ਬਾਬਾ ਸੁੱਖਾ ਹੂੰ, ਉਹ ਸੇਵਾ ਪਿੰਡਾਂ ਤੋਂ ਕਰਾਉਂਦੇ ਆ। ਅਸੀਂ ਸੇਵਾਦਾਰ ਆ ਉਹਨਾਂ ਦੇ। ਉਹਨਾਂ ਨੇ ਸੇਵਾ ਕਰਾਈ ਆ। ਰਾਈਂਵਾਲਾ ਹੋਰ ਵੀ ਸੰਗਤ ਪਿੰਡਾਂ ਦੀ ਆਣ ਕੇ ਇਹ ਬੰਨ੍ਹ ਤੇ ਸੇਵਾ ਕਰਨ ਡਈ ਆ ਤੇ ਉਹ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਬੰਨ੍ਹ ਬੰਨ੍ਹਣ ਡਏ ਆ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਕਰੇ।
ਪਹਿਲਾਂ ਨਾਲੋਂ ਪਾਣੀ ਦਾ ਲੈਵਲ ਘਟ ਗਿਆ ਵਾ ਇੱਧਰਲੀ ਸਾਈਡ ਤੋਂ, ਤੇ ਸਪੀਡ ਵੀ ਪਾਣੀ ਦੀ ਕੁਛ ਘਟੀ ਹੋਈ ਆ ਪਹਿਲਾਂ ਨਾਲੋਂ। ਤੇ ਇੱਧਰ ਸੰਗਤਾਂ ਸੇਵਾ ਕਰਦੀਆਂ ਪਈਆਂ ਵਾ। ਵੀਰ ਹੋਣੀ ਸੇਵਾ ਕਰਦੇ ਪਏ ਆ, ਬੋਰਿਆਂ ਦੇ ਵਿੱਚ ਮਿੱਟੀ ਪਾ ਕੇ ਤੇ ਬੰਨ੍ਹ ਤੇ ਲਾ ਰਹੇ ਆ।
ਗਾੜੀ ਥੱਲਿਓਂ ਵਾਹੀ ਲਾ ਨਾ।
ਥੱਲੇ ਪਰਲੇ ਪਾਸੇ।
ਡਬਲ ਜਿਹੜੇ ਆ ਪਿੱਛੇ ਰੱਖਿਓ।
ਇੱਥੇ ਵੀਰੇ, ਤਰਪਾਲਾਂ ਕੋਲ ਇੱਥੇ ਬਾਈ।
ਆ ਜਾਲੀ ਇੱਧਰ ਲੈ ਆਓ, ਜਾਲੀ ਆ। ਇੱਧਰ ਆ ਜਾਓ ਮੇਰਾ ਵੀਰ, ਪਿੱਛੇ ਆ ਜਾਓ, ਪਿੱਛੇ ਆ ਜਾਓ।
2 ਘੰਟੇ ਨੂੰ ਐਂ ਕਰੀ ਜਾਂਦਾ, ਪਤਾ ਨਹੀਂ ਕਿੰਨਾ ਕੁ ਕਰਤਾ ਉੱਥੇ। ਕੱਲੀ ਚੱਕ ਚੱਕ ਕੀ ਪੱਧਰ ਕੀ।
ਹੈਲੋ ਭਾਈ।
ਕਈ ਸਾਈਡਾਂ ਵੀ ਨਿੱਕੀਆਂ।
ਚਲੋ ਓਏ, ਸ਼ੁਰੂ ਹੋ ਗਿਆ।
ਚੱਲ ਚੱਲ, ਚੜ੍ਹ ਵਿੱਚ। ਚੱਲ ਫੁੱਫੜਾ।
ਫੁੱਫੜ ਹੀ ਆਖਰੀ ਹੈ ਬਸ। ਤੀਰ ਵਾਲੇ ਨੇ ਕੱਢਣੇ ਵੱਟ, ਤੀਰ ਵਾਲੇ ਨੇ।
ਆ ਪਾਟਿਆ ਬਾਈ। ਇਹ ਮੂਹਰੇ ਜੇ ਸੁੱਟਦੀ ਪਾ, ਪਿੱਛੇ ਨਾ ਸੁੱਟੀ।
ਭਾਈ, ਇੱਧਰ ਦੂਜੇ ਪਾਸੇ ਲੰਘਿਆ ਕਰ।
ਹੱਲਾ ਮਾਰੋ, ਹੱਲਾ ਮਾਰੋ।
ਚਲੋ, ਚਲੋ, ਚਲੋ। ਚਲੋ, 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 ਚਲੋ।
ਜਿਹੜਾ ਚੁੱਕੀ ਆਉਂਦਾ ਇੱਥੇ ਚਕਾਈਏ।
ਓ ਡਬਲ ਟਰੈਕ ਲਾਉਣਾ, ਡਬਲ, ਡਬਲ।
ਓ ਤੁਰਿਓ ਸਿੰਘੋ, ਤੁਰਿਓ, ਲਾਈਨ ਬਣਾ ਕੇ ਬਾਈ, ਲਾਈਨ ਇੱਕ ਪਾਸੇ।
ਆਜੋ, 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 ਇੱਧਰ ਆਜੋ, ਇੱਧਰ ਆਜੋ।
ਚਲੋ, ਚਲੋ, ਚਲੋ।
ਖੇਦੋ, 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 ਖੇਦੋ।
ਆ ਬਣਾ ਗ੍ਰੇਡ ਉੱਤੇ ਡਬਲ ਲਾਈਏ ਆੜਾ।
ਚੱਕ ਲਗਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਓ ਜਿੰਦਾਬਾਦ।
ਇਹ ਤਾਂ ਗਿਆ, ਭਰ ਗਿਆ।
ਉਹ ਡੱਕੇ ਡੋਲੇ ਖਾਣਾ ਕੀ ਗੱਲ ਆ?
ਦੱਸਦਾ ਭਾਈ, ਇੱਕ ਮਿੰਟ। ਦੋਸਤੋ, ਜਿਹੜਾ ਬਾਊਪੁਰ ਜਦੀਦ ਨੂੰ ਰਸਤਾ ਜਾਂਦਾ ਵਾ, ਇੱਥੇ ਵੀ ਬਾਬਾ ਜੀ ਦਾ ਲੰਗਰ ਲੱਗਾ ਹੋਇਆ ਵਾ। ਮੋੜ ਦੇ ਜਿਹੜਾ ਮੋੜ ਮੁੜਦਾ ਵਾ ਰਸਤਾ। ਇਹ ਜਿਹੜੇ ਬਾਬਾ ਜੀ ਦੀ ਇੱਥੇ ਸੇਵਾ ਚੱਲਦੀ ਪਈ ਆ, ਬਾਬਾ ਜੀ ਦਾ ਨਾਮ ਹੈਗਾ ਵਾ ਬਾਬਾ ਤਾਰਾ ਸਿੰਘ ਜੀ, ਸਰਹਾਲੀ ਸਾਹਿਬ ਵੱਲੋਂ ਇੱਥੇ ਗੁਰੂ ਕਾ ਲੰਗਰ ਚੱਲਦਾ ਵਾ।
ਧੱਕਾ ਸ਼ਾਹੀ ਨਹੀਂ ਨਾ ਕੀਤੀ ਤੇ ਧੱਕਾ ਸ਼ਾਹੀ ਬਹੁਤ ਹੋਈ ਐ। ਆਹ ਖਿੱਚ ਲਾ। ਭਰਾਵਾ, ਉਹਨਾਂ ਦੀ ਛੱਤ ਮੇਰੀ ਗਰੀਬ ਦੀ ਕਿਉਂ, ਮੈਂ ਸਵੇਰ ਦਾ ਧਰਨਾ ਮੈਂ ਫੋਟੋ ਆਉਣੇ ਆ। 20 ਫੋਟੋ ਆ ਗਈਆਂ ਨੇ। ਕਿਹਦੀਆਂ? ਮੇਰੀਆਂ। ਮੈਂ ਤੇ ਡੰਡੇ ਖਾ ਲਏ। ਤੂੰ ਘਰੇ ਰਿਹਾ ਕਰ ਗੁਰੂਆ। ਉਹਨੇ ਚਵਲ ਜਿਹਾ ਮੈਨੂੰ।
ਮੀਡੀਆ ਵਾਲੇ ਵੀਰ, ਮੀਡੀਆ ਵਾਲੇ।
ਹੈਲੋ, ਆਵਾਜ਼ ਕੱਢ ਦੀ, ਆਵਾਜ਼।
ਆਵਾਜ਼ ਦੇ ਦੇ ਉਹਨੂੰ। ਉਹ ਜੇ ਬ੍ਰਿਜ ਬਰੁੱਜ ਸਭ ਲੈ ਲਿਆ, ਰੋਡ ਸਾਰਾ ਹੀ ਬੰਦ ਹੋ ਗਿਆ ਜੀ, ਖਤਮ ਹੋ ਗਿਆ। ਕਿੱਡੀ ਕਿੱਡੀ ਉੱਚੀ ਦੀ ਹੋਟਲ ਸੀ, ਲੱਭਾ ਹੀ ਨਹੀਂ।
ਪੱਠਾ ਜਾਣਾ ਲੈ ਜਾਓ, ਆਇਆ ਗੱਡੀ।
ਇੱਧਰ ਵੀਰ ਹੋਣੀ ਪੱਠਿਆਂ ਦੀ ਸੇਵਾ ਕਰਦੇ ਪਏ ਆ ਤੇ ਜਿਹੜੇ ਆਪਣੇ ਫਸੇ ਹੋਏ ਆ ਘਰਾਂ ਦੇ ਵਿੱਚ ਲੋਕ, ਤੇ ਉਹਨਾਂ ਵਾਸਤੇ ਪੱਠੇ ਲੈ ਕੇ ਆਏ ਆ। ਇੱਧਰ ਵੀਰ ਹੋਣੀ ਦੁੱਧ ਦੀ ਸੇਵਾ ਲੈ ਕੇ ਆਏ ਆ ਗੱਡੀ ਦੇ ਵਿੱਚ।
ਸਮਾਨ ਤਾਂ ਪਹੁੰਚਾਉਣਾ ਹੀ।
ਇੱਧਰ ਵੀਰ ਹੋਣੀ ਟਰਾਲੀ ਲੈ ਕੇ ਆਏ ਆ ਪੱਠਿਆਂ ਦੀ ਭਰ ਕੇ। ਤੇ ਦੂਰੋਂ ਦੂਰੋਂ ਸੰਗਤ ਆ ਰਹੀ ਆ ਸੇਵਾ ਕਰਨ ਵਾਸਤੇ। ਤੇ ਇੱਧਰ ਕਿਸ਼ਤੀ ਵਿੱਚ ਪੱਠੇ ਲੱਦੇ ਜਾ ਰਹੇ ਆ।
ਦੋਸਤੋ, ਪੌਂਗ ਡੈਮ ਦੇ ਵਿੱਚੋਂ ਪਾਣੀ ਫੇਰ ਛੱਡਿਆ ਗਿਆ ਵਾ। ਹੋ ਸਕਦਾ ਵਾ ਪਾਣੀ ਦਾ ਲੈਵਲ ਇੱਕ ਦੋ ਦਿਨਾਂ ਤੱਕ ਹੋਰ ਜ਼ਿਆਦਾ ਵੱਧ ਜਾਵੇ। ਤੇ ਪਹਿਲਾਂ ਹੀ ਪਾਣੀ ਦਾ ਲੈਵਲ ਇੱਧਰ ਬਹੁਤ ਜ਼ਿਆਦਾ ਵਾ। ਤੇ ਇੱਕ ਦੋ ਦਿਨ ਲਗਾਤਾਰ ਬਾਰਿਸ਼ ਵੀ ਹੋਈ ਆ ਇੱਧਰਲੀ ਸਾਈਡ। ਤੇ ਇੱਧਰੋਂ ਬੰਨ੍ਹ ਟੁੱਟਿਆ ਵਾ ਤੇ ਤੁਸੀਂ ਦੇਖ ਸਕਦੇ ਆ, ਤੁਹਾਨੂੰ ਜ਼ੂਮ ਕਰਕੇ ਦਿਖਾਨੇ ਆ। ਜਿਹੜਾ ਵਾਈਟ ਵਾਈਟ ਚਮਕਦਾ ਪਿਆ, ਇਹ ਸਾਰਾ ਪਾਣੀ ਆ ਦਰਿਆ ਦਾ ਤੇ ਉਧਰਲੀ ਸਾਈਡ ਬਹੁਤ ਜ਼ਿਆਦਾ ਪਾਣੀ ਆ। ਇਹ ਜਿਹੜਾ ਆ ਰਿਹਾ, ਇਹ ਗੋਇੰਦਵਾਲ ਵਾਲੀ ਸਾਈਡ ਤੋਂ ਆ ਰਿਹਾ ਬਿਆਸ ਦਰਿਆ।